ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਤੁਹਾਨੂੰ ਕੁਛ ਯਾਦਾਂ ਜਿਹੜੀਆਂ ਨੇ ਹੇਮਕੁੰਟ ਸਾਹਿਬ ਜੀ ਦੀਆਂ ਤਾਜ਼ੀਆਂ ਕਰਾ ਰਹੇ ਹਾਂ ਜੀ। ਇਹ ਰਾਤ ਦਾ ਨਜ਼ਾਰਾ ਵਾ ਜੀ। ਇਹ ਦੇਖੋ, ਬਲਬ ਜਗ ਰਹੇ ਨੇ, ਉਹ ਬੱਤੀਆਂ ਜਗ ਰਹੀਆਂ ਔਰ ਚੰਦਰਮਾ ਜਿਹੜਾ ਵਾ ਪੂਰਾ ਐਂ ਸਿਖਰਾਂ ਤੇ ਆ ਔਰ ਚੰਦਰਮੇ ਦੀ ਰੋਸ਼ਨੀ ਵੀ ਜਿਹੜੀ ਆ ਉਹਦੇ ਨਾਲ ਵੀ ਐਂ ਪੂਰਾ ਲਿਸ਼ਕ ਰਿਹਾ ਵਾ ਜੀ ਸ੍ਰੀ ਹੇਮਕੁੰਟ ਸਾਹਿਬ। ਔਰ ਦੇਖੋ, ਦੇਖਣ ਯੋਗ ਹੀ ਨਜ਼ਾਰਾ ਹੈਗਾ ਵਾ ਔਰ ਨਦੀਆਂ ਵੀ ਜਿਹੜੀਆਂ ਬਿਲਕੁਲ ਸਾਫ਼ ਦਿਖ ਰਹੀਆਂ ਪਿੱਛੇ ਔਰ ਬਹੁਤ ਹੀ ਅਲੌਕਿਕ ਅਤੇ ਮਨ ਭਾਵੁਕ, ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਮਨ ਨੂੰ ਭਾਉਣ ਵਾਲਾ ਉਹ ਨਜ਼ਾਰਾ ਵਾ ਜੀ। ਬਹੁਤ ਹੀ ਦੇਖਣ ਯੋਗ ਦ੍ਰਿਸ਼ ਆ। ਇਹ ਦੇਖੋ ਕਿ ਐਂ ਪੂਰਾ ਲਿਸ਼ਕਾ ਮਾਰ ਰਿਹਾ ਵਾ ਜੀ ਸ੍ਰੀ ਹੇਮਕੁੰਟ ਸਾਹਿਬ ਦੇ ਦਰਬਾਰ। ਔਰ ਇਹ ਤੁਹਾਨੂੰ ਰਾਤ ਦੇ ਨਜ਼ਾਰੇ ਦਿਖਾ ਰਹੇ ਹਾਂ ਕਿ ਰਾਤ ਦਾ ਜਿਹੜਾ ਵਾ ਕਿ ਰਾਤ ਦੀ ਵੀਡੀਓ ਜਿਹੜੀ ਆ ਇਹ ਉਹ ਦਿਖਾ ਰਹੇ ਹਾਂ ਅਸੀਂ ਤੁਹਾਨੂੰ। ਔਰ ਇੱਕ ਦਿਲ ਨੂੰ ਖਿੱਚਵਾਂ ਜਿਹਨੂੰ ਕਹਿੰਦੇ ਨਾ ਕਿ ਦਿਲ ਨੂੰ ਖਿੱਚਣ ਵਾਲਾ ਔਰ ਬਹੁਤ ਹੀ ਮਨਭਾਵਕ ਨਜ਼ਾਰਾ ਵਾ ਉਹ। ਦੇਖੋ ਜੀ, ਇਹ ਨਦੀਆਂ ਨੇ, ਇਹ ਰਸਤੇ ਦਾ ਵਿਊ ਆ, ਪਰ ਅਸੀਂ ਤੁਹਾਨੂੰ ਇਹ ਵੀ ਵਿੱਚ ਦਿਖਾ ਰਹੇ ਹਾਂ ਕਿ ਦੇਖੋ, ਇਹ ਨਦੀ ਆ ਔਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਜਿਹਦਾ ਕਰਕੇ ਨਦੀ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਤੁਹਾਨੂੰ ਧੁੰਦ ਜਿਹੜੀ ਧੁੰਦ ਵਾਂਗੂ ਧੁੰਦ ਦਿਖੇਗੀ ਕਿ ਜਿਸ ਤਰ੍ਹਾਂ ਬੱਦਲ ਹੁੰਦੇ ਆ। ਇਹ ਪਾਣੀ ਦੀ ਹੀ ਭਾਫ ਜਿਹੜੀ ਆ ਉਹ ਉੱਡ ਰਹੀ ਆ ਔਰ ਪਾਣੀ ਦੀ ਭਾਫ ਜਿਹੜੀ ਆ ਉਹੀ ਤੁਹਾਨੂੰ ਦਿਖਾ ਰਹੇ ਸੀ। ਇਹ ਹਰਿਆਲੀ ਆ ਔਰ ਇਹ ਦੇਖੋ ਫੇਰ ਪਾਣੀ ਦੀ ਭਾਫ ਜਿਹੜੀ ਆ, ਇਹ ਪਾਣੀ ਦੀ ਭਾਫ ਆ ਔਰ ਬਾਰਿਸ਼ਾਂ ਦੇ ਨਾਲ ਜਿਹੜੀ ਆ ਬਹੁਤ ਜ਼ਿਆਦਾ ਹਰਿਆਲੀ ਹੋ ਚੁੱਕੀ ਆ। ਉਹ ਆਸੇ-ਪਾਸੇ ਦਾ ਘਾਹ ਜਿਹੜਾ ਵਾ, ਘਾਹ ਜਾਂ ਜੜੀਆਂ ਬੂਟੀਆਂ ਜੋ ਵੀ ਆ, ਸਾਰੀਆਂ ਐਂ ਹਰੀਆਂ ਭਰੀਆਂ ਹੋ ਚੁੱਕੀਆਂ ਵਾ। ਇਹ ਰਸਤੇ ਦਾ ਵਿਊ ਆ ਜਿਹੜਾ ਤੁਹਾਨੂੰ ਰਸਤੇ ਦਾ ਵਿਊ ਦਿਖਾ ਰਹੇ ਹਾਂ ਔਰ ਇਹ ਵੀ ਬਹੁਤ ਦਿਲ ਨੂੰ ਖਿੱਚਣ ਵਾਲਾ ਔਰ ਬਹੁਤ ਹੀ ਮਨ ਨੂੰ ਮਤਲਬ ਜਾਣੀ ਕਿ ਇੱਕ ਟੁੰਬ ਦੇਣ ਵਾਲੀ ਗੱਲ ਜਿਹੜੀ ਕਹਿ ਸਕਦੇ ਨਾ ਅਸੀਂ, ਉਹ ਹੈਗੀ ਆ। ਉਹ ਸਾਹਮਣੇ ਦੇਖੋ ਬੱਦਲ ਔਰ ਇਹ ਫਿਰ ਨਦੀ ਦਾ ਹੀ ਕਿ ਇਹ ਨਦੀ ਜਿਹੜੀ ਆ ਇਹ ਸਿੱਧੀ ਮੁੜ ਕੇ ਆ ਕੇ ਤੇ ਗੰਗਾ 'ਚ ਆ ਜਾਂਦੀ ਆ ਜੀ। ਇਹ ਚਾਰ ਪੰਜ ਨਦੀਆਂ ਮੰਨ ਲਓ ਕਿ ਜਾਂ ਦੋ ਤਿੰਨ ਨਦੀਆਂ ਜਿਹੜੀਆਂ ਮਿਲ ਕੇ ਉਹ ਸਿੱਧੀਆਂ ਗੰਗਾ 'ਚ ਆਉਂਦੀਆਂ ਔਰ ਅਗਾੜੀ ਗੰਗਾ ਜੀ ਜਿਹੜੀ ਬਣਦੀ ਆ ਉਹ ਇਸ ਤਰ੍ਹਾਂ ਨਦੀਆਂ ਤੋਂ ਹੀ ਬਣਦੀ ਆ ਜੀ। ਔਰ ਇਹ ਦੇਖੋ, ਇਹ ਬਹੁਤ ਵਧੀਆ ਜਾਣਕਾਰੀ ਜਿਹੜੀ ਇਹ ਤੁਹਾਨੂੰ ਅਸੀਂ ਦੇ ਰਹੇ ਹਾਂ ਕਿ ਇਹ ਰਸਤੇ ਦਾ ਨਜ਼ਾਰਾ ਹੈ। ਔਰ ਇਹ ਫੇਰ ਰਾਤ ਦਾ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਇਹ ਗੋਬਿੰਦ ਘਾਟ ਦਾ ਨਜ਼ਾਰਾ ਵਾ ਜੀ। ਇਹ ਸਾਹਮਣੇ ਦੇਖੋ gurdwara ਸਾਹਿਬ ਆ ਔਰ ਇਹ ਨਵਾਂ ਰਸਤਾ ਜਿਹੜਾ ਬਣਿਆ ਹੋਇਆ ਵਾ, ਉਧਰੋਂ ਵੀਡੀਓ ਬਣਾਈ ਹੋਈ ਆ ਔਰ ਉਧਰੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਾਹਮਣੇ gurdwara ਸਾਹਿਬ ਆ ਔਰ ਲਾਈਟਾਂ ਦੇ ਵਿੱਚ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਵਾ। ਦੇਖਣ ਯੋਗ ਨਜ਼ਾਰਾ ਵਾ ਇਹ ਵੀ। ਇਹ ਜਿੱਧਰੋਂ ਨਵਾਂ ਰਸਤਾ ਬਣਿਆ ਹੋਇਆ ਉਧਰੋਂ ਖਲੋ ਕੇ ਵੇਖੀਏ ਤੇ ਬਹੁਤ ਹੀ ਦਿਲ ਨੂੰ ਖਿੱਚਣ ਵਾਲਾ ਇੱਕ ਯਾਨੀ ਕਿ ਬਹੁਤ ਹੀ ਮਨਮੋਹਕ ਨਜ਼ਾਰਾ ਜਿਹੜਾ ਵਾ ਉਹ ਦਿਖਦਾ ਹੈਗਾ ਵਾ। ਇਹ ਆਸੇ-ਪਾਸੇ ਦੀਆਂ ਲਾਈਟਾਂ ਔਰ ਆਸੇ-ਪਾਸੇ ਦਾ ਨਜ਼ਾਰਾ ਜਿਹੜਾ ਵਾ ਉਹ ਦਿਖਾ ਰਹੇ ਹਾਂ। ਇਹ ਗੋਬਿੰਦ ਘਾਟ ਦਾ ਨਜ਼ਾਰਾ ਦਿਖਾ ਰਹੇ ਹਾਂ ਤੁਹਾਨੂੰ।
ਔਰ ਵੱਧ ਤੋਂ ਵੱਧ ਸੰਗਤ ਆਓ, ਵੱਧ ਤੋਂ ਵੱਧ ਯਾਤਰਾ ਜਿਹੜੀ ਚੱਲੇ, ਜਦ ਕਿ ਕੋਈ ਵੀ ਦਿੱਕਤ ਨਹੀਂ ਹੈਗੀ, ਕੋਈ ਕਿਸ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੈਗੀ। ਬਹੁਤ ਹੀ ਸੋਹਣੀ ਯਾਤਰਾ ਚੱਲ ਰਹੀ ਆ ਔਰ ਬਹੁਤ ਹੀ ਸੋਹਣੀ ਚੱਲਦੀ ਰਹੇਗੀ। ਇਹ ਦੇਖੋ ਜੀ, ਉਹ ਲੋਕਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਜ਼ਰੂਰ ਬਚੋ ਜੀ। ਜਿਸ ਤਰ੍ਹਾਂ ਝੂਠੀਆਂ ਅਫਵਾਹਾਂ ਲੋਕੀ ਫੈਲਾਉਂਦੇ ਨਾ ਕਿ ਰਸਤੇ 'ਚ ਜੀ ਰਸਤੇ ਟੁੱਟੇ ਹੋਏ ਆ, ਪਹਾੜੀਆਂ ਡਿੱਗ ਰਹੀਆਂ ਨੇ, ਐਸਾ ਕੁਛ ਨਹੀਂ ਹੈਗਾ। ਯਾਤਰਾ ਬਹੁਤ ਸੋਹਣੀ ਚੱਲ ਰਹੀ ਆ। ਔਰ ਇਹ ਵੇਖੋ ਫਿਰ ਤੁਹਾਨੂੰ ਹੇਮਕੁੰਟ ਸਾਹਿਬ ਦੇ ਪੌੜੀਆਂ ਵਾਲਾ ਰਸਤਾ, ਔਰ ਉਹ ਸਾਹਮਣੇ ਜਿਹੜਾ ਵਾ ਇਹ ਹੈਲੀਪੈਡ ਆ, ਹੈਲੀਪੈਡ ਦਿਖਾ ਰਹੇ ਆ। ਔਰ ਘੋੜਿਆਂ ਵਾਲਾ ਰਸਤਾ ਜਿਹੜਾ ਵਾ ਉਹ ਵੀ ਤੁਹਾਨੂੰ ਦਿਖਾ ਦਾਂਗੇ ਅਸੀਂ। ਇਹ ਸਾਹਮਣੇ ਘਾਟ ਆ ਜੀ, ਇਹ ਧਾਮ ਆ। ਔਰ ਇਹ ਅਟਲਾ ਕੋਟੀ ਦੀਆਂ ਦੁਕਾਨਾਂ ਜਿਹੜੀਆਂ ਉਹ ਆ। ਇੱਧਰ ਰਸਤੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਜੀ ਆਉਂਦੇ ਆ ਉਹ ਦਿਖਾ ਰਹੇ ਆ ਜੀ, ਹੌਸਲਾ ਸਾਹਿਬ ਇਹਨੂੰ ਕਿਹਾ ਜਾਂਦਾ ਵਾ। ਔਰ ਇਹ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਜਿਹੜੀਆਂ ਨੇ, ਇਹ ਉੱਪਰ ਦਾ ਨਜ਼ਾਰਾ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਫਿਰ ਅਸੀਂ ਕਿ ਉੱਪਰ ਦਾ ਵਾ, ਉੱਪਰ ਜਿਹੜੀਆਂ ਮਨ ਨੂੰ ਮੋਹਕ ਪਹਾੜੀਆਂ, ਉਹ ਮੰਨ ਲਓ ਇਹ ਘਾਹ ਬੂ ਜੜੀਆਂ ਬੂਟੀਆਂ ਜਾਂ ਜੋ ਵੀ ਅਸੀਂ ਕਹਿ ਸਕਦੇ ਹਾਂ ਕਿ ਉਹ ਉੱਧਰ ਦੀਆਂ ਚੀਜ਼ਾਂ ਨੇ, ਇਹ ਉੱਧਰ ਦੇ ਲੋਕ ਹੀ ਜ਼ਿਆਦਾ ਜਾਣਦੇ ਆ, ਕਿਉਂਕਿ ਆਪਾਂ ਨੂੰ ਇਹਨਾਂ ਦੀ ਕੋਈ ਜ਼ਿਆਦਾ ਜਾਣਕਾਰੀ ਨਹੀਂ। ਇਹ ਪੌੜੀਆਂ ਵਾਲਾ ਰਸਤਾ ਵਾ, ਇਹ ਸਾਹਮਣੇ ਪੌੜੀਆਂ ਜੀ ਦੇਖੋ। ਉਹ ਸੰਗਤ ਵਾਸਤੇ ਦੋਨੋਂ ਰਸਤੇ ਜਿਹੜੇ ਆ ਉਹ ਦੋਨੋਂ ਖੁੱਲ੍ਹੇ ਹੋਏ ਆ। ਪੌੜੀਆਂ ਵਾਲਾ ਰਸਤਾ ਵੀ ਖੁੱਲ੍ਹਾ ਹੋਇਆ ਵਾ ਔਰ ਘੋੜਿਆਂ ਵਾਲਾ ਰਸਤਾ ਜਿਹੜਾ ਉਹ ਵੀ ਖੁੱਲ੍ਹਾ ਹੋਇਆ ਵਾ। ਯਾਨੀ ਕਿ ਅਸੀਂ ਜੇ ਉੱਧਰੋਂ ਦੀ ਜਾਣਾ ਹੋਏ ਉੱਧਰੋਂ ਦੀ ਵੀ ਜਾ ਸਕਦੇ ਹਾਂ, ਜੇ ਅਸੀਂ ਪੌੜੀਆਂ 'ਤੇ ਥਰੂ ਜਾਣਾ ਹੋਏ ਤਾਂ ਪੌੜੀਆਂ ਦੇ ਥਰੂ ਵੀ ਜਾ ਸਕਦੇ ਹਾਂ। ਔਰ ਫਿਰ ਅਸੀਂ ਇੱਕ ਵਾਰੀ ਸੰਗਤ ਨੂੰ ਇਹੀ ਅਪੀਲ ਕਰਾਂਗੇ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਆ, ਕੋਈ ਕਿਸ ਤਰ੍ਹਾਂ ਦੀ ਕੋਈ ਝੂਠੀਆਂ ਅਫਵਾਹਾਂ ਤੋਂ ਬਚੋ ਕਿ ਕੋਈ ਰਸਤਾ ਬਲੋਕ ਨਹੀਂ ਆ, ਕੋਈ ਉੱਧਰ ਪਾਣੀ ਨਹੀਂ ਆਇਆ, ਕੋਈ ਕੁਛ ਨਹੀਂ ਹੈਗਾ, ਸਭ ਠੀਕ ਠਾਕ ਹੈਗਾ ਹੈ। ਔਰ ਬਹੁਤ ਸੋਹਣੀ ਯਾਤਰਾ ਚੱਲ ਰਹੀ ਆ। ਉਹ ਸੰਗਤ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਾ ਰਹੀ ਆ ਔਰ ਬਹੁਤ ਹੀ ਸੋਹਣਾ ਆਨੰਦ ਮਾਣ ਰਹੀ ਆ ਔਰ ਬਹੁਤ ਸੋਹਣੀ ਯਾਤਰਾ ਕਰ ਰਹੀ ਆ ਜੀ। ਇਸ ਕਰਕੇ ਝੂਠੀਆਂ ਅਫਵਾਹਾਂ ਤੋਂ ਜਿੰਨਾ ਬਚਿਆ ਜਾਂਦਾ ਬਚੋ। ਇਹ ਸਾਹਮਣੇ ਨੀਲਕੰਠ ਦੀਆਂ ਪਹਾੜੀਆਂ ਨੇ, ਇਹ ਦੇਖੋ ਜੀ, ਇਹ ਨੀਲਕੰਠ ਦੀਆਂ ਪਹਾੜੀਆਂ ਨੇ। ਇਹ ਦਰਬਾਰ ਤੋਂ ਸਾਹਮਣੇ ਖਲੋ ਕੇ ਆਪਾਂ ਦੇਖੀਏ ਪੌੜੀਆਂ ਵਾਲੀ ਸਾਈਡ ਨੂੰ ਤੇ ਨੀਲਕੰਠ ਦੀਆਂ ਪਹਾੜੀਆਂ ਜਿਹੜੀਆਂ ਉਹ ਸਾਨੂੰ ਦਿਖਦੀਆਂ ਨੇ। ਇੱਥੇ ਬਰਫ਼ ਜਿਹੜੀ ਚੌਵੀ ਘੰਟੇ ਰਹਿੰਦੀ ਆ, ਬਾਰਾਂ ਮਹੀਨੇ ਤੀਹ ਦਿਨ ਹੀ, ਔਰ ਚੌਵੀ ਘੰਟੇ ਮੰਨ ਲਓ ਕਿ ਇਹ ਬਰਫ਼ ਜਿਹੜੀ ਆ, ਇੱਧਰੋਂ ਬਰਫ਼ ਨਹੀਂ ਖੁਰਦੀ ਹੈਗੀ, ਇਹ ਬਰਫ਼ ਜਿਹੜੀ ਇਹ ਚੱਲਦੀ ਰਹਿੰਦੀ ਆ। ਔਰ ਇਹ ਸਾਹਮਣੇ ਸਾਨੂੰ ਬਰਫ਼ ਜਿਹੜੀ ਦਿਖਦੀ ਦਿਖਦੀ ਆ, ਪਰ ਇਹ ਹੈ ਕਾਫੀ ਦੂਰ, ਪਰ ਵੇਖਣ ਨੂੰ ਸਾਨੂੰ ਲਾਗੇ ਲੱਗਦੀਆਂ ਕਿ ਜਿਸ ਤਰ੍ਹਾਂ ਬਿਲਕੁਲ ਲਾਗੇ ਦੀਆਂ ਪਹਾੜੀਆਂ ਹੈਗੀਆਂ। ਇਹ ਫੇਰ ਪੌੜੀਆਂ ਵਾਲਾ ਰਸਤਾ ਤੁਹਾਨੂੰ ਦਿਖਾ ਰਹੇ ਹਾਂ, ਇਹ ਪੌੜੀਆਂ ਵਾਲਾ ਰਸਤਾ ਵਾ।
ਔਰ ਇਹ ਦੇਖੋ, ਇਹ ਘੋੜਿਆਂ ਵਾਲਾ ਰਸਤਾ ਔਰ ਥੱਲੇ ਦਾ ਨਜ਼ਾਰਾ ਜੀ। ਇੱਥੋਂ ਹੀ ਇਹ ਹੈਲੀਪੈਡ ਸਾਹਮਣੇ ਉਹ ਦਿਖ ਰਿਹਾ ਵਾ ਹੈਲੀਪੈਡ ਔਰ ਘੋੜਿਆਂ ਵਾਲਾ ਰਸਤਾ। ਇਹ ਹੈਲੀਪੈਡ ਵਾਲੀ ਸਾਈਡ ਦੀਆਂ ਪਹਾੜੀਆਂ ਨੇ ਇਹ, ਉਹ ਦਿਖਾ ਰਹੇ ਹਾਂ। ਔਰ ਇੱਧਰੋਂ ਇਹ ਸਾਰਾ ਤੁਹਾਨੂੰ ਫੇਰ ਅਸੀਂ ਦਿਖਾ ਲਾਂਗੇ ਕਿ ਪੌੜੀਆਂ ਵਾਲਾ ਰਸਤਾ ਜਿਹੜਾ ਉਹ ਵੀ ਬਿਲਕੁਲ ਸਾਫ ਸੁਥਰਾ, ਔਰ ਇੱਧਰ ਵੀ ਐਂ ਬਿਲਕੁਲ ਸਾਫ ਸੁਥਰਾ ਰਸਤਾ ਵਾ। ਕਿਸੇ ਪਾਸੇ ਨਾ ਤੇ ਬਰਫ਼ ਹੈਗੀ ਆ, ਨਾ ਹੀ ਤਿਲਕਣ, ਨਾ ਕੁਛ ਵੀ ਨਹੀਂ ਇਹੋ ਜਿਹਾ ਹੈਗਾ। ਬਹੁਤ ਵਧੀਆ ਇਹ ਰਸਤੇ ਦਾ ਵਾ ਕਿ ਬਾਰਿਸ਼ ਪੈ ਰਹੀ ਸੀ, ਉੱਥੋਂ ਦਾ ਅਸੀਂ ਤੁਹਾਨੂੰ ਥੋੜ੍ਹਾ ਵਿਊ ਦਿਖਾ ਰਹੇ ਹਾਂ। ਔਰ ਬਹੁਤ ਹੀ ਸੋਹਣਾ ਬਾਰਿਸ਼ ਦੇ ਵਿੱਚ ਤੇ ਇੱਕ ਦੇਖਣਯੋਗ ਚੀਜ਼ ਹੋ ਜਾਂਦੀ ਆ ਜੀ ਕਿ ਪਹਾੜੀਆਂ ਦਾ ਨਜ਼ਾਰਾ, ਆਸੇ ਪਾਸੇ ਦਾ ਨਜ਼ਾਰਾ ਜਿਹੜਾ ਵਾ ਬਹੁਤ ਵਧੀਆ ਹੀ ਨਜ਼ਾਰਾ ਹੋ ਜਾਂਦਾ ਵਾ। ਔਰ ਇਹ ਵੀ ਬਹੁਤ ਮਨ ਨੂੰ ਭਾਉਂਦਾ ਵਾ ਔਰ ਮਨਮੋਹਕ ਲੱਗਦਾ ਵਾ ਕਿ ਬਾਰਿਸ਼ ਪੈ ਰਹੀ ਹੋਏ, ਬੰਦਾ ਪਹਾੜੀਆਂ ਦੇ ਵਿੱਚ ਐਂ ਆਪਣੇ ਮੰਨ ਲਓ ਚਾਹ ਪੀ ਰਿਹਾ ਜਾਂ ਕੁਛ ਵੀ ਇੰਜੋਏ ਕਰ ਰਿਹਾ ਹੋਏ, ਅਤੇ ਬਹੁਤ ਸੋਹਣਾ ਲੱਗਦਾ ਜੀ ਉਹ ਵੀ। ਔਰ ਇਹ ਵੀ ਆਪਾਂ ਤੁਹਾਨੂੰ ਕੀ ਦੱਸੀਏ ਕਿ ਬਹੁਤ ਹੀ ਸੋਹਣਾ ਨਜ਼ਾਰਾ ਲੱਗਦਾ ਜੀ। ਔਰ ਇਹ ਫਿਰ ਦੇਖੋ, ਇਹ ਰਾਤ ਦਾ ਨਜ਼ਾਰਾ ਜਿਹੜਾ ਵਾ, ਇਹ ਰਾਤ ਦਾ ਫਿਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੀਨ ਕਿ ਇਹ ਰਾਤ ਦਾ ਵਾ ਫਿਰ। ਔਰ ਰਾਤ ਨੂੰ ਇਹ ਦੇਖੋ ਕਿ ਜਿਹੜੀਆਂ ਸਾਹਮਣੇ ਗਲੇ ਗਲੇਸ਼ੀਅਰ ਵਾਲੀਆਂ ਪਹਾੜੀਆਂ ਜਾਂ ਕਹਿ ਦਈਏ ਜਾਂ ਨੀਲਕੰਠ ਵਾਲੀਆਂ ਪਹਾੜੀਆਂ ਕਹਿ ਦਈਏ, ਉਹ ਵੀ ਐਂ ਪੂਰੀਆਂ ਲਿਸ਼ਕਾਂ ਮਾਰਦੀਆਂ ਜੀ। ਔਰ ਇੱਧਰ ਇਹ ਫਿਰ ਘੋੜਿਆਂ ਵਾਲਾ ਰਸਤਾ, ਸਾਹਮਣੇ ਦੇਖੋ ਘੋੜਿਆਂ ਵਾਲਾ ਰਸਤਾ ਜੀ। ਔਰ ਇੱਧਰ ਇਹ ਪੌੜੀਆਂ ਵਾਲਾ ਰਸਤਾ, ਔਰ ਸਾਹਮਣੇ ਦੇਖੋ ਆਪਣੇ ਹੇਮਕੁੰਟ ਸਾਹਿਬ ਦਾ ਗੇਟ ਆ, ਔਰ ਸਾਹਮਣੇ ਦੁਕਾਨਾਂ ਦੇ ਉਹ ਦਿਖ ਰਹੀਆਂ। ਇਹ ਦੇਖੋ, ਇਹ ਫਿਰ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਘੋੜਿਆਂ ਵਾਲਾ ਰਸਤਾ ਵਾ, ਜਿੱਧਰੋਂ ਦੀ ਘੋੜੇ ਆਉਂਦੇ ਆ ਜ਼ਿਆਦਾਤਰ। ਲੋਕ ਵੀ ਪੈਦਲ ਆਉਂਦੇ ਆ ਔਰ ਘੋੜੇ ਵੀ ਆਉਂਦੇ ਆ। ਔਰ ਯਾਨੀ ਕਿ ਪੌੜੀਆਂ ਵਾਲਾ ਰਸਤਾ ਜਿਹੜਾ ਥੋੜ੍ਹਾ ਥਕਾ ਦੇਣ ਵਾਲਾ ਹੁੰਦਾ, ਔਰ ਇੱਧਰ ਜਿਹੜਾ ਵਾ ਇਹ ਥੋੜ੍ਹਾ ਇੰਨਾ ਥਕਾਉਣ ਵਾਲਾ ਨਹੀਂ ਹੁੰਦਾ। ਇਸ ਕਰਕੇ ਇਹ ਬਹੁਤ ਹੀ ਵਧੀਆ ਜਿਹੜਾ ਵਾ ਇੱਕ ਮਨਮੋਹਕ ਨਜ਼ਾਰਾ ਹੁੰਦਾ ਹੈ। ਔਰ ਜ਼ਿਆਦਾਤਰ ਲੋਕ ਪੌੜੀਆਂ ਦੇ ਰਸਤੇ ਚੜ੍ਹਦੇ ਆ ਔਰ ਘੋੜਿਆਂ ਵਾਲੇ ਰਸਤੇ ਜਿਹੜਾ ਵਾ ਉੱਧਰੋਂ ਦੀ ਪੈਦਲ ਉਤਰਦੇ ਆ, ਕਿਉਂਕਿ ਉੱਧਰੋਂ ਦੀ ਫਿਰ ਉਤਰਨਾ ਜਿਹੜਾ ਸੌਖਾ ਹੋ ਜਾਂਦਾ। ਔਰ ਇੱਕ ਵਾਰੀ ਫਿਰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਝੂਠੀਆਂ ਅਫਵਾਹਾਂ ਤੋਂ ਬਚੋ, ਕਿਸੇ ਵੀ ਝੂਠੀ ਅਫਵਾਹ 'ਚ ਨਾ ਆਓ ਕਿ ਯਾਤਰਾ ਬੰਦ ਹੈ ਜਾਂ ਉੱਧਰ ਪਹਾੜੀਆਂ ਡਿੱਗੀਆਂ ਹੋਈਆਂ ਨੇ ਜਾਂ ਐਰਾ ਵਗੈਰਾ, ਜੋ ਵੀ ਲੋਕ ਅਫਵਾਹਾਂ ਉਡਾਉਂਦੇ ਆ ਸੋਸ਼ਲ ਮੀਡੀਆ ਵਗੈਰਾ ਜੋ ਵੀ ਆ, ਜਿਸ ਤਰ੍ਹਾਂ ਵੀ, ਇਹਨਾਂ ਅਫਵਾਹਾਂ ਤੋਂ ਬਚੋ। ਐਸਾ ਕੁਛ ਵੀ ਨਹੀਂ ਹੈਗਾ, ਨਾ ਕੋਈ ਪਹਾੜੀ ਡਿੱਗੀ ਹੋਈ ਆ, ਨਾ ਕੁਛ ਵੀ ਆ। ਜੇ ਕੁਛ ਪਹਾੜੀ ਡਿੱਗਦੀ ਵੀ ਆ ਤਾਂ ਉਹਨੂੰ ਨਾਲੋਂ ਨਾਲ ਜਿਹੜਾ ਸਾਫ਼ ਕੀਤਾ ਜਾਂਦਾ ਵਾ, ਨਾਲੋਂ ਨਾਲ ਹੀ ਫਿਰ ਰਸਤਾ ਬਣਾਇਆ ਜਾਂਦਾ ਤਾਂ ਜੋ ਯਾਤਰਾ ਵਿੱਚ ਕੋਈ ਵਿਘਨ ਨਾ ਹੋ ਸਕੇ। ਔਰ ਬਾਕੀ ਗੁਰੂ ਮਹਾਰਾਜ ਆਪ ਅੰਗ ਸੰਗ ਹੁੰਦੇ ਆ, ਜਿਹਦੇ ਕਰਕੇ ਦੁਨੀਆ ਜਿਹੜੀ ਆ, ਸੰਗਤ ਜਿਹੜੀ ਆ, ਅਸੀਂ ਕਹਿ ਸਕਦੇ ਹਾਂ ਕਿ ਉਹ ਆਪ ਹੱਥ ਦੇ ਕੇ ਖੜ੍ਹਦੇ ਆ ਔਰ ਆਪ ਉਹੀ ਹੱਥ ਦੇ ਕੇ ਸੰਗਤ ਨੂੰ ਬਚਾ ਕੇ ਲਿਆਉਂਦੇ ਆ।
ਔਰ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਬਹੁਤ ਘੱਟ ਹੁੰਦੇ ਆ ਔਰ ਖਾਸ ਕਰਕੇ ਧਾਰਮਿਕ ਵੀਡੀਓ ਮੈਂ ਆਮ ਹੋਰ ਲੋਕਾਂ ਦੀਆਂ ਵੀ ਦੇਖਦਾ, ਉਹਨਾਂ 'ਤੇ ਵੀ ਬਹੁਤ ਘੱਟ ਧਾਰਮਿਕ ਵੀਡੀਓ 'ਤੇ ਲਾਈਕ, ਸ਼ੇਅਰ, ਕਮੈਂਟ ਹੁੰਦੇ ਆ। ਉਹ ਜਦ ਕਿ ਅਸੀਂ ਆਲਤੂ ਫਾਲਤੂ ਰੀਲਾਂ 'ਤੇ ਤਾਂ ਬਹੁਤ ਕਰਦੇ ਹਾਂ, ਪਰ ਇਹ ਜੋ ਵੀ ਧਾਰਮਿਕ ਹੁੰਦੇ ਆ, ਇਹਨਾਂ ਦੇ ਬਹੁਤ ਘੱਟ ਹੁੰਦੇ ਆ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।